ਪੁੱਤ ਦੀ ਪਤਨੀ ਧੀਆਂ ਵਰਗੀ ਨੂੰਹ ਨੂੰ ਰੰਨ ਬਣਾਉਣ ਦੀਆਂ ਗੱਲਾਂ ਕਰ ਰਿਹਾ। ਸੁੱਤਾ ਪਿਆ ਗੁੱਸਾ ਜਾਗ ਜਾਂਦਾ ਹੈ। ਗੁਰਦੀਪ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਹਨ। ਆਵਾਜ਼ ਕੰਬਣ ਲੱਗ ਪੈਂਦੀ ਹੈ, ਹੰਝੂ ਡੁੱਲਣ ਲੱਗ ਪੈਂਦੇ ਹਨ ਤੇ ਉਹ ਲੰਮਾ ਹੌਂਕਾ ਲੈ ਕੇ ਚੁੱਪ ਕਰ ਜਾਂਦੀ ਹੈ। ਗੋਡਿਆਂ ਵਿੱਚ ਸਿਰ ਦੇ ਕੇ ਸਿਸਕੀਆਂ ਭਰਦੀ ਹੋਈ ਰਹਿੰਦੀ ਹੈ ਕਿ ਅੰਦਰਲਾ ਦਰਦ ਉਸਨੂੰ ਇਉਂ ਕਿੰਨਾ ਕੁ ਚਿਰ ਬੈਠਣ ਦਿੰਦਾ। ਉਹ ਫੇਰ ਬੋਲਣਾ ਸ਼ੁਰੂ ਕਰਦੀ ਹੈ। ਸਹੁਰੇ ਨੇ ਲਿਖਿਆ ਸੀ, ਇਕਬਾਲ ਦਾ ਮੈਨੂੰ ਪਤਾ ਸੀ ਉਹ ਸ਼ਾਦੀ ਦੇ ਕਾਬਿਲ ਨਹੀਂ ਸੀ, ਪਰ ਖਾਨਦਾਨ ਦੀ ਇੱਜ਼ਤ ਖਾਤਰ ਉਸ ਦੀ ਸ਼ਾਦੀ ਕਰਨੀ ਪਈ। ਸ਼ਾਦੀ ਪਿੱਛੋਂ ਉਹਦਾ ਸੁਭਾਅ ਹੀ ਬਦਲ ਗਿਆ। ਉਹ ਚਿੜਚਿੜਾ ਹੋ ਗਿਆ, ਬਹੁਤ ਨਿਰਦਈ ਹੋ ਗਿਆ। ਖਿਆਲ ਸੀ ਤੇਰੇ ਨਾਲ ਉਹ ਪਰਚਿਆ ਰਹੇਗਾ। ਦੇਖਦਾ ਹਾਂ ਤੂੰ ਸਾਰੀ ਰਾਤ ਜਾਗਦੀ ਰਹਿੰਦੀ ਹੈ। ਇਕਬਾਲ ਤੇਰੇ ਨਾਲ ਚੰਗਾ ਸਲੂਕ ਨਹੀਂ ਕਰਦਾ। ਮੈਨੂੰ ਤੇਰੇ ਨਾਲ ਦਿਲੋਂ ਹਮਦਰਦੀ ਹੈ। ਤੂੰ ਚਾਹੇ ਤਾਂ ਮੇਰੇ ਦਿਲ ਦੀ ਰਾਣੀ ਬਣ ਕੇ ਇਸ ਘਰ ਦੀ ਮਾਲਕਣ ਬਣ ਸਕਦੀ ਏਂ। ਦੁਨੀਆ ਵਿੱਚ ਸਭ ਕੁਝ ਖੁੱਲ੍ਹੇਆਮ ਨਹੀਂ ਹੁੰਦਾ, ਬੜੀਆਂ ਗੱਲਾਂ ਪਰਦੇ ਵਿੱਚ ਹੁੰਦੀਆਂ ਹਨ। ਰੱਬ ਵੀ ਆਪਣੇ ਭੇਦ ਕਿਸੇ ਨੂੰ ਨਹੀਂ ਦਿੰਦਾ, ਲੁਕਿਆ ਲੁਕਿਆ ਸਭ ਕੁਝ ਕਰੀ ਜਾਂਦਾ। ਕੁਝ ਵੀ ਪੁੰਨ ਪਾਪ ਨਹੀਂ, ਇਹ ਸਭ ਮੰਨਣ ਦੀਆਂ ਗੱਲਾਂ ਨੇ, ਕੋਈ ਜ਼ਬਰਦਸਤੀ ਨਹੀਂ। ਅਜਿਹੇ ਰਿਸ਼ਤੇ ਜ਼ਬਰਦਸਤੀ ਨਾਲ ਨਹੀਂ ਬਣਦੇ ਹੁੰਦੇ। ਮੈਂ ਨਹੀਂ ਚਾਹੁੰਦਾ ਤੂੰ ਦੁਖੀ ਰਹੇ, ਝੋਰਿਆਂ ਵਿੱਚ ਆਪਣੀ ਜਵਾਨੀ ਗਾਲ ਲਵੇਂ। ਜਵਾਨੀ ਬਾਰ-ਬਾਰ ਨਹੀਂ ਆਉਂਦੀ। ਤੇਰੀ ਮਰਜ਼ੀ ਬਿਨਾਂ ਕੁਝ ਨਹੀਂ ਹੋਵੇਗਾ। ਜੋ ਵੀ ਹੋਵੇਗਾ ਤੇਰੀ ਮਰਜ਼ੀ ਅਨੁਸਾਰ ਹੋਵੇਗਾ। ਚੰਗੀ ਤਰ੍ਹਾਂ ਸੋਚ ਕੇ ਦੱਸੀਂ। ਮੈਨੂੰ ਰੋਣ ਆਈ ਜਾਏ। ਕੀ ਮੈਨੂੰ ਹੁਣ ਸਹੁਰੇ ਦੀ ਰਖੇਲ ਬਣਨਾ ਪਊ? ਰੋ ਰੋ ਕੇ ਬੁਰਾ ਹਾਲ ਕਰ ਲਿਆ। ਭੁੱਖ ਖਤਮ ਹੋ ਗਈ। ਨੀਂਦ ਤਾਂ ਪਹਿਲਾਂ ਹੀ ਘੱਟ ਆਉਂਦੀ, ਹੁਣ ਸਾਰੀ ਰਾਤ ਜਾਗਦੀ ਦੀ ਲੰਘ ਜਾਂਦੀ। ਦੀਵਾਲੀ ਆ ਰਹੀ ਸੀ। 4-5 ਦਿਨਾਂ ਦੀ ਤਾਂ ਗੱਲ ਸੀ। ਜੀਵੀ ਨੇ ਦੱਸਿਆ ਸੀ ਇਕਬਾਲ ਦੀਵਾਲੀ ਨੂੰ ਆ ਰਿਹਾ ਹੈ। ਉਮੀਦ ਨਹੀਂ ਸੀ ਉਸਦੇ ਆਉਣ ਦੀ। 2 ਦੀਵਾਲੀਆਂ ਲੰਘ ਗਈਆਂ ਸਨ, ਉਹ ਨਹੀਂ ਸੀ ਆਇਆ। ਸੋਚਿਆ ਸੀ ਜੀਵੀ ਨੂੰ ਨਾਲ ਲਿਜਾ ਕੇ ਉਸ ਨੂੰ ਚੰਡੀਗੜ੍ਹ ਜਾ ਕੇ ਮਿਲੂੰਗੀ। ਪਿਓ ਦੀ ਚਿੱਠੀ ਵਿਖਾ ਕੇ ਆਪਣੇ ਪਤੀਵਰਤਾ ਧਰਮ ਦਾ ਸਬੂਤ ਦੇਵਾਂਗੀ। ਉਸਦੇ ਬਾਪ ਦੀ ਕਰਤੂਤ ਦੱਸੂੰਗੀ। ਜੀਵੀ ਤੇ ਇਕਬਾਲ ਦੀ ਕੋਠੀ ਦਾ ਵੀ ਪਤਾ ਲੈ ਲਿਆ ਸੀ, ਪਰ ਜੀਵੀ ਨੇ ਸਮਝਾਇਆ ਦੀਵਾਲੀ ਤੱਕ ਉਡੀਕ ਲੈਣਾ ਚਾਹਿਆ ਹੈ। 4-5 ਦਿਨਾਂ ਦੀ ਤਾਂ ਗੱਲ ਹੈ। ਜੀਵੀ ਤੇ ਸਹੁਰੇ ਦੀਆਂ ਗੱਲਾਂ ਸੁਣ ਕੇ ਮੈਂ ਹੋਰ ਹੀ ਭੈਭੀਤ ਹੋ ਗਈ। ਬੁਰਸ਼ਿਆਂ ਵਰਗੇ ਦੋ ਨੌਕਰ ਸਨ, ਬੱਬਰ ਤੇ ਸ਼ੇਰਾ। ਉਹ ਹਰ ਰੋਜ਼ ਸਹੁਰੇ ਦੀਆਂ ਰਾਤਾਂ ਰੰਗੀਨ ਕਰਨ ਲਈ ਕੁੜੀਆਂ ਲੈ ਕੇ ਆਉਂਦੇ ਸਨ। ਤੀਵੀਂ ਤੋਂ ਬਿਨਾਂ ਉਹ ਸੌਂ ਹੀ ਨਹੀਂ ਸੀ ਸਕਦਾ ਸੀ। ਜੀ ਕੀਤਾ ਜੀਵੀ ਨੂੰ ਸਹੁਰੇ ਦੀ ਚਿੱਠੀ ਵਾਲੀ ਗੱਲ ਦੱਸ ਦਿਆਂ। ਫਿਰ ਸੋਚਿਆ ਮਨਾ, ਪਤਾ ਨਹੀਂ ਜੀਵੀ ਇਸ ਦਾ ਕੀ ਮਤਲਬ ਸਮਝੇ। ਇਕਬਾਲ ਦੇ ਆਉਣ ਤੱਕ ਇਹ ਗੱਲ ਢਿੱਡ ਵਿੱਚ ਹੀ ਰਹਿਣੀ ਚਾਹੀਦੀ ਹੈ। 4-5 ਦਿਨ 4-5 ਸਾਲਾਂ ਵਾਂਗ ਲੰਘੇ। ਅਖੀਰ ਦੀਵਾਲੀ ਦਾ ਦਿਨ ਆ ਗਿਆ। ਇਕਬਾਲ ਕਿਸੇ ਵਕਤ ਵੀ ਆ ਸਕਦਾ ਸੀ। ਦੁਪਹਿਰ ਪਿੱਛੋਂ 3 ਕੁ ਵਜੇ ਇਕਬਾਲ ਆਇਆ। ਮਨ ਸਾਫ਼ ਸੀ, ਸਰੀਰ ਪਵਿੱਤਰ ਸੀ, ਕੋਈ ਪਾਪ ਨਹੀਂ ਕੀਤਾ ਸੀ। ਮੈਂ ਸੱਚੀ ਸੀ, ਮੈਨੂੰ ਲੁਕਾਉਣ ਦੀ ਲੋੜ ਕੀ ਸੀ? ਇਕਬਾਲ ਕੋਲ ਗਈ। ਜੀ ਕਰਦਾ ਸੀ ਉਸ ਨੂੰ ਜੱਫੀ ਪਾ ਕੇ ਮਿਲਾਂ, ਗਲ ਲਾ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਵਾਂ, ਪਰ ਹੌਸਲਾ ਨਾ ਪਿਆ। ਗੱਲ ਦੱਸਣ ਦੀ ਕਾਹਲ ਨੇ ਦਿਲ ਵਿੱਚ ਜਵਾਰ ਭਾਟਾ ਪੈਦਾ ਕਰ ਰੱਖਿਆ ਸੀ। ਸਤਿ ਸ਼੍ਰੀ ਅਕਾਲ ਬੁਲਾਈ। ਉਸਨੇ ਪਿਆਰ ਨਾਲ ਪੁੱਛਿਆ, ਦੇਵ ਕੀ ਹਾਲ ਹੈ? ਸੁਣ ਖਿੜ ਪੁੜ ਗਈ, ਖੁਸ਼ੀ ਨਾਲ ਕਮਲੀ ਹੋ ਗਈ। ਸਥਿਤੀ ਬਹੁਤ ਹੀ ਸਾਜ਼ਗਾਰ ਨਜ਼ਰ ਆਈ। ਮੈਂ ਬਿਨਾਂ ਵਕਤ ਗੁਆਏ ਚਿੱਠੀ ਉਹਦੇ ਹੱਥ ਤੇ ਧਰ ਕੇ ਕਿਹਾ, ਪੜ੍ਹੋ। ਚਿੱਠੀ ਪੜ੍ਹਨ ਸਾਰ ਉਹਦੇ ਅੰਦਰ ਬੰਬ ਦਾ ਗੋਲਾ ਫਟਿਆ। ਤਨ ਬਦਨ ਨੂੰ ਅੱਗ ਲੱਗ ਗਈ। ਬੈਂਤਾਂ ਨਾਲ ਮੈਨੂੰ ਅੰਨ੍ਹੇਵਾਹ ਕੁੱਟਣ ਲੱਗ ਪਿਆ। ਕੁੱਟਦਾ ਕੁੱਟਦਾ ਹੰਭ ਗਿਆ। ਹੌਂਕਦਾ ਹੋਇਆ ਕੁਰਸੀ ਤੇ ਬੈਠ ਗਿਆ। ਬੋਲਣ ਲੱਗ ਪਿਆ, ਕੁੱਤੀ, ਕੰਜਰੀ, ਸਹੁਰੇ ਦੀ ਰੰਨ। ਪਤਾ ਨਹੀਂ ਕੀ ਬਕਦਾ ਰਿਹਾ। ਉੱਠ ਕੇ ਖੜ੍ਹਾ ਹੋ ਗਿਆ। ਡਿੱਗੀ ਪਈ ਦੇ 4-5 ਠੁੱਡੇ ਮਾਰ ਕੇ ਪੌੜੀਆਂ ਉੱਤਰ ਗਿਆ। ਪਿਓ ਦੇ ਕਮਰੇ ਜਾ ਕੇ ਉਸਨੇ ਉਹਦੀ ਦਾੜ੍ਹੀ ਨੂੰ ਚਿੰਬੜ ਗਿਆ। ਉੱਚੀ ਉੱਚੀ ਬੋਲ ਰਿਹਾ ਸੀ, ਕੰਜਰਾ, ਤੂੰ ਸਿੱਧਾ ਹੀ ਸਿਹਰੇ ਬੰਨ੍ਹ ਕੇ ਉਸ ਨੂੰ ਵਿਆਹ ਲਿਆਉਂਦਾ। ਮੇਰਾ ਓਹਲਾ ਕਰਨ ਦੀ ਕੀ ਲੋੜ ਸੀ? ਤੈਨੂੰ ਵਿਆਹਾਂ ਦਾ ਕੀ ਘਾਟਾ ਸੀ? ਤੇਰੇ ਵਰਗੇ ਸਰਦਾਰਾਂ ਦੇ ਚਾਰ ਚਾਰ ਤੀਵੀਆਂ ਹੁੰਦੀਆਂ। ਕੰਜਰਾ, ਇੱਕ ਘਰ ਤਾਂ ਭੈਣ ਵੀ ਛੱਡ ਦਿੰਦੀ ਹੈ, ਤੂੰ ਸਕੇ ਪੁੱਤ ਦਾ ਘਰ ਨਾ ਬਖਸ਼ਿਆ। ਤੇਰੇ ਵਰਗੇ ਕੰਜਰ ਨੂੰ ਬਾਪ ਕਹਿਣ ਨੂੰ ਵੀ ਸ਼ਰਮ ਆਉਂਦੀ ਹੈ। ਉਹ ਆਪਦੀ ਸਹੇੜ ਨੂੰ ਮੇਰੀ ਤਾਂ ਉਹ ਮਾਂ ਲੱਗਦੀ ਹੈ। ਮੈਨੂੰ ਕੀ ਪਤਾ ਸੀ ਹਵੇਲੀ ਦੇ ਸਾਰੇ ਨੌਕਰ ਨੌਕਰਾਣੀਆਂ ਪਿਓ ਪੁੱਤ ਦਾ ਤਮਾਸ਼ਾ ਵੇਖਣਗੇ। ਪਿਓ ਪੁੱਤ ਇਉਂ ਝੱਜੂ ਪਾ ਕੇ ਮੇਰੀ ਹੀ ਮਿੱਟੀ ਪਲੀਤ ਕਰਨਗੇ, ਮੇਰੇ ਹੀ ਸਿਰ ਸੁਆਹ ਪਾਉਣਗੇ। ਸਾਰੀ ਹਵੇਲੀ ਅੱਜ ਮੇਰੇ ਹੀ ਗੱਲਾਂ ਕਰ ਰਹੀ ਸੀ। ਬੂੰਦ ਮੇਰਾ ਪਤੀ ਹੀ ਮੈਨੂੰ ਬਦਚਲਣ ਕਹਿ ਰਿਹਾ ਸੀ। ਮੈਂ ਆਪਣੇ ਜੱਤ ਸੱਤ ਤੋਂ ਕਾਇਮ ਸੀ, ਪਰ ਕੋਈ ਵਿਸ਼ਵਾਸ ਨਹੀਂ ਕਰ ਰਿਹਾ ਸੀ। ਮੇਰਾ ਪਤੀ ਇਕਬਾਲ ਨੂੰ ਮੇਰੀਆਂ ਸੌਹਾਂ ਝੂਠੀਆਂ ਜਾਪ ਰਹੀਆਂ ਸਨ, ਹੰਝੂ ਫਰੇਬ ਜਾਪਦੇ ਸਨ। ਉਹ ਵਾਰ-ਵਾਰ ਇਹੋ ਕਹਿ ਰਿਹਾ ਸੀ, ਤੈਨੂੰ ਪਤਨੀ ਕਿਵੇਂ ਆਖਾਂ, ਤੂੰ ਤਾਂ ਮੇਰੀ ਮਾਂ ਲੱਗਦੀ ਹੈ, ਮੇਰੇ ਬਾਪ ਦੀ ਰੰਨ। ਨਾ ਚਾਹ ਪੀਤੀ ਨਾ ਪਾਣੀ। ਉਹ ਜਿਵੇਂ ਆਇਆ ਸੀ ਮੇਰੇ ਜ਼ਖਮਾਂ ਤੇ ਲੂਣ ਛਿੜਕੇ ਉਵੇਂ ਹੀ ਮੁੜ ਗਿਆ। ਦੀਵਾਲੀ ਕਿਹਨੇ ਮਨਾਉਣੀ ਸੀ? ਘਰ ਵਿੱਚ ਹਨੇਰ ਪੈ ਗਿਆ। ਮੇਰੀ ਦੁਨੀਆ ਵਿੱਚ ਬਿਲਕੁਲ ਘੁੱਪ ਹਨੇਰਾ ਹੋ ਗਿਆ। ਮੇਰੀ ਜ਼ਿੰਦਗੀ ਨਰਕ ਬਣ ਗਈ। ਨੌਕਰ ਨੌਕਰਾਣੀਆਂ ਮੇਰੇ ਵੱਲ ਇੱਕ ਵਾਕਦੇ ਜਿਵੇਂ ਮੈਂ ਕੋਈ ਵੱਡਾ ਪਾਪ ਕੀਤਾ ਹੋਵੇ। ਮੈਂ ਕੋਈ ਪਾਪ ਨਹੀਂ ਸੀ ਕੀਤਾ, ਪਰ ਸਜ਼ਾ ਭੁਗਤ ਰਹੀ ਸੀ। ਜੀਵੀ ਨਾਲ ਸਲਾਹ ਕੀਤੀ, ਉਸ ਨੂੰ ਦਿਲ ਦੀ ਗੱਲ ਦੱਸੀ। ਉਹ ਮੇਰੇ ਨਾਲ ਚੰਡੀਗੜ੍ਹ ਜਾਣ ਵਾਸਤੇ ਮੰਨ ਗਈ। ਜੀਵੀ ਇਸ ਘਰ ਦੀ ਸਭ ਤੋਂ ਪੁਰਾਣੀ ਨੌਕਰਾਣੀ ਸੀ।
ਇਕਬਾਲ ਅਤੇ ਪ੍ਰਤਾਪ ਨੂੰ ਉਸਨੇ ਪਾਲਿਆ ਸੀ। ਇਕਬਾਲ ਉਸਦਾ ਬਹੁਤ ਆਦਰ ਕਰਦਾ ਸੀ, ਉਸਨੂੰ ਮਾਈ ਜੀ ਕਹਿ ਕੇ ਬੁਲਾਉਂਦਾ ਸੀ। ਅਸੀਂ ਚੰਡੀਗੜ੍ਹ ਉਹਦੀ ਕੋਠੀ ਪਹੁੰਚ ਗਈਆਂ। ਉਹ ਯੂਨੀਵਰਸਿਟੀ ਗਿਆ ਹੋਇਆ ਸੀ। ਨੌਕਰ ਨੇ ਚਾਹ ਪਿਆਈ, ਖਾਣ ਲਈ ਬਿਸਕੁਟ ਰੱਖੇ। ਉਹ ਆਇਆ, ਜੀਵੀ ਦੇ ਪੈਰੀਂ ਹੱਥ ਲਾਏ। ਮੇਰੀ ਸਤਿ ਸ਼੍ਰੀ ਅਕਾਲ ਦਾ ਜਵਾਬ ਵੀ ਨਾ ਦਿੱਤਾ, ਉੱਠ ਕੇ ਅੰਦਰ ਗਿਆ। ਮੇਰੇ ਮਨ ਨੂੰ ਘਬਰਾਹਟ ਹੋ ਰਹੀ ਸੀ। ਅੰਦਰੋਂ ਉਹ ਇੱਕ ਕਾਗਜ਼ ਦਾ ਟੁਕੜਾ ਲੈ ਆਇਆ। ਬਾਜ਼ਾਰੋਂ ਲਿਆਉਣ ਵਾਲੇ ਸਮਾਨ ਦੀ ਲਿਸਟ ਸੀ। ਜੀਵੀ ਨੂੰ ਲਿਸਟ ਫੜਾ ਕੇ ਨੌਕਰ ਨਾਲ ਸਮਾਨ ਲੈਣ ਭੇਜ ਦਿੱਤਾ। ਮੈਨੂੰ ਘੜੀਸ ਕੇ ਅੰਦਰ ਕਮਰੇ ਵਿੱਚ ਲੈ ਗਿਆ। ਧੱਕਾ ਦਿੱਤਾ, ਮੈਂ ਫਰਸ਼ ਤੇ ਮੂਧੇ ਮੂੰਹ ਡਿੱਗ ਪਈ। ਬੈਂਤ ਚੁੱਕੀ, ਵੇ ਵੇ ਕੁੱਟਣ ਡਹਿ ਪਿਆ। ਹੁਣ ਤੂੰ ਇੱਥੇ ਵੀ ਮੇਰਾ ਜਲੂਸ ਕੱਢਣ ਆਈ ਐਂ, ਦੱਸਣ ਆਈ ਐਂ ਮੈਂ ਲੋਕਾਂ ਨੂੰ ਤੂੰ ਮੇਰੇ ਬਾਪ ਦੀ ਰਖੇਲ ਮੇਰੀ ਮਾਂ ਹੈ। ਸੋਟੀ ਦੇ ਸਿਰੇ ਤੇ ਪਿੱਤਲ ਦਾ ਛੱਲਾ ਚੜ੍ਹਿਆ ਹੋਇਆ ਸੀ। ਉਸਨੇ ਛੱਲੇ ਵਾਲਾ ਪਾਸਾ ਸਿਰ ਵਿੱਚ ਮਾਰਿਆ, ਨਾਲੇ ਖੂਨ ਦੀ ਧਾਰ ਨਿਕਲੀ। ਬੇਹੋਸ਼ ਹੋ ਗਈ। ਆਪਣੇ ਜਾਣੇ ਉਹ ਮੈਨੂੰ ਮਾਰ ਕੇ ਸੁੱਟ ਗਿਆ ਸੀ। ਜਦ ਹੋਸ਼ ਆਈ, ਜੀਵੀ ਮੇਰੇ ਸਿਰਹਾਣੇ ਬੈਠੀ ਸੀ। ਸਿਰ ਉੱਤੇ ਪੱਟੀਆਂ ਬੰਨ੍ਹੀਆਂ ਹੋਈਆਂ ਸਨ। ਖੂਨ ਨਾਲ ਸਾਰੇ ਕੱਪੜੇ ਲੱਥ-ਪੱਥ ਸਨ। ਅੰਗ-ਅੰਗ ਦਰਦ ਕਰ ਰਿਹਾ ਸੀ। ਉਹ ਕਦੋਂ ਗਿਆ, ਜੀਵੀ ਨੂੰ ਕੁਝ ਵੀ ਪਤਾ ਨਹੀਂ ਸੀ। ਜੀਵੀ ਫਿਰ ਮੈਨੂੰ ਉਸੇ ਨਰਕ ਵਿੱਚ ਲੈ ਆਈ ਜਿੱਥੇ ਮੇਰਾ ਆਪਣਾ ਕੋਈ ਨਹੀਂ ਸੀ। ਤੁਸੀਂ ਵੀ ਸੋਚਦੇ ਹੋਵੋਗੇ ਇਹ ਰੋਈ ਹੀ ਜਾਂਦੀ ਹੈ, ਰੋਈ ਹੀ ਜਾਂਦੀ ਹੈ, ਪਰ ਰੋਣਾ ਮੇਰੇ ਵੱਸ ਦੀ ਗੱਲ ਨਹੀਂ ਵੀਰ ਜੀ। ਮਨ ਭਰਿਆ ਹੁੰਦਾ ਤਾਂ ਮੱਲੋ ਮੱਲੀ ਡੁੱਲਦਾ, ਰੋ ਕੇ ਮਨ ਹੌਲਾ ਹੋ ਜਾਂਦਾ। ਕੁਲਤਾਰ ਨੂੰ ਉਸ ਦੀ ਇਹ ਗੱਲ ਠੀਕ ਲੱਗਦੀ ਹੈ ਕਿ ਰੋ ਕੇ ਮਨ ਹੌਲਾ ਹੋ ਜਾਂਦਾ। ਰੋਣ ਤੋਂ ਪਿੱਛੋਂ ਜਦੋਂ ਉਹ ਆਪਣੀ ਕਹਾਣੀ ਸੁਣਾਉਂਦੀ ਹੈ ਤਾਂ ਇਉਂ ਜਾਪਦਾ ਜਿਵੇਂ ਉਹ ਆਪਣੀ ਨਹੀਂ ਕਿਸੇ ਹੋਰ ਦੀ ਕਹਾਣੀ ਸੁਣਾ ਰਹੀ ਹੋਵੇ। ਉਹ ਇੰਨਾ ਸਮਾਂ ਪੜ੍ਹਦੀ ਨਹੀਂ ਜਿੰਨਾ ਸਮਾਂ ਰੋਂਦੀ ਹੈ। ਜਿੰਨਾ ਉਹ ਰੋਂਦੀ ਹੈ, ਓਨਾ ਹੱਸਦੀ ਵੀ ਹੈ। ਅਜੀਬ ਕਿਸਮ ਦੀ ਔਰਤ ਹੈ। ਉਹਦੀ ਕਹਾਣੀ ਸੁਣਦਾ ਸੁਣਦਾ ਉਹ ਮਹਿਸੂਸ ਕਰਦਾ ਹੈ ਜਿਵੇਂ ਕਿਸੇ ਨਾਵਲ ਦੀ ਦੁਖੀ ਨਾਇਕਾ ਆਪਣੀ ਹੱਡ ਬੀਤੀ ਸੁਣਾ ਰਹੀ ਹੋਵੇ। ਉਹ ਨਿਸ਼ਚਿਤ ਸਮੇਂ ਤੋਂ ਉਸ ਨੂੰ ਪੜ੍ਹਾਉਣ ਜਾਂਦਾ ਹੈ। ਉਹ ਕਿਤਾਬਾਂ ਮੇਜ਼ ਉੱਪਰ ਰੱਖੀ ਪੜ੍ਹਨ ਲਈ ਤਿਆਰ ਹੋ ਕੇ ਬੈਠੀ ਉਹਦੀ ਉਡੀਕ ਕਰ ਰਹੀ ਹੁੰਦੀ ਹੈ। ਕਦੇ ਕਦਾਈਂ ਉਹ 15-20 ਮਿੰਟ ਲੇਟ ਵੀ ਹੋ ਜਾਂਦਾ ਤਾਂ ਉਹ ਉਸ ਤੋਂ ਲੇਟ ਆਉਣ ਦਾ ਕਾਰਨ ਜਾਣਨ ਲਈ ਸਵਾਲਾਂ ਦੀ ਝੜੀ ਲਾ ਦਿੰਦੀ ਹੈ। ਬੋਲਦੀ ਬੋਲਦੀ ਰੋ ਪੈਂਦੀ ਹੈ। ਉਹ ਬਹੁਤ ਘੱਟ ਨਾਗਾ ਪਾਉਂਦਾ ਹੈ, ਪਰ ਜੇ ਅਚਾਨਕ ਉਹ ਨਹੀਂ ਜਾ ਸਕਦਾ, ਸੁਨੇਹਾ ਵੀ ਨਹੀਂ ਭੇਜ ਸਕਦਾ, ਤਾਂ ਅਗਲੇ ਦਿਨ ਉਹ ਉਸ ਨੂੰ ਦੇਖਣ ਸਾਰ ਰੋ ਪੈਂਦੀ ਹੈ ਤੇ ਕਹਿੰਦੀ ਹੈ, ਵੀਰ ਜੀ, ਕੱਲ੍ਹ ਮੈਂ ਰੋਟੀ ਨਹੀਂ ਖਾਧੀ, ਬੈਠੀ ਰਾਤ ਤੱਕ ਉਡੀਕਦੀ ਰਹੀ, ਜੇ ਨਹੀਂ ਆਉਣਾ ਸੀ ਸੁਨੇਹਾ ਭੇਜ ਦਿੰਦੇ, ਠੰਡੀ ਚਾਹ ਹਾਰ ਕੇ ਡੋਲ੍ਹਣੀ ਪਈ। ਉਹ ਆਪਣੀ ਅਣਗਹਿਲੀ ਦੀ ਮੁਆਫ਼ੀ ਮੰਗਦਾ ਹੈ ਤੇ ਅੱਗੇ ਤੋਂ ਖਿਆਲ ਰੱਖਣ ਦਾ ਵਾਅਦਾ ਕਰਦਾ ਹੈ। ਅੱਜ ਵੀ ਹਰ ਰੋਜ਼ ਵਾਂਗ ਪੜ੍ਹਨ ਲਈ ਤਿਆਰ ਹੋ ਕੇ ਬੈਠੀ ਉਸ ਨੂੰ ਉਡੀਕ ਰਹੀ ਹੈ, ਪਰ ਉਹਦੀਆਂ ਅੱਖਾਂ ਦੱਸਦੀਆਂ ਹਨ ਕਿ ਉਹ ਰੋਂਦੀ ਰਹੀ ਹੈ।
ਉਹ ਪੁੱਛਦਾ ਹੈ, ਕੀ ਗੱਲ ਬੀਬੀ ਜੀ, ਐਨੇ ਉਦਾਸ ਕਿਉਂ ਹੋ? ਰੁਕੇ ਹੋਏ ਹੰਝੂ ਆਪ ਮੁਹਾਰੇ ਵਗ ਤੁਰਦੇ ਹਨ। ਉਹ ਕੁਝ ਨਹੀਂ ਬੋਲਦੀ। ਅੰਦਰਲੇ ਤੂਫਾਨ ਕਾਰਨ ਉਹ ਸ਼ਾਇਦ ਬੋਲ ਹੀ ਨਹੀਂ ਸਕਦੀ। ਹੰਝੂ ਰੁਕ ਹੀ ਨਹੀਂ ਰਹੇ। ਉਹਦੇ ਹੱਥ ਵਿੱਚ ਇੱਕ ਨਿੱਕੀ ਜਿਹੀ ਡੱਬੀ ਫੜੀ ਹੋਈ ਹੈ। ਉਹ ਇੱਕ ਟੱਕ ਡੱਬੀ ਵੱਲ ਵੇਖੀ ਜਾਂਦੀ ਹੈ। ਅਖੀਰ ਵਿੱਚ ਉਹ ਆਪਣੇ ਆਪ ਨੂੰ ਸੰਭਾਲਦੀ ਹੈ। ਡੱਬੀ ਨੂੰ ਉਹ ਗੋਦੀ ਵਿੱਚ ਰੱਖ ਲੈਂਦੀ ਹੈ। ਲੰਮਾ ਹੌਕਾ ਲੈ ਕੇ ਕਹਿੰਦੀ ਹੈ, ਮੈਂ ਵੀ ਕਦੇ ਪੁੱਤ ਦੀ ਮਾਂ ਬਣੀ ਸੀ ਵੀਰ ਜੀ। ਉਸ ਅਣਹੋਏ ਨਾਲ ਗੱਲਾਂ ਕਰ ਰਹੀ ਸੀ। ਉਸਦੀ ਨਿਸ਼ਾਨੀ ਸਾਂਭ ਕੇ ਰੱਖ ਛੱਡੀ ਹੈ। ਹੰਝੂਆਂ ਦੀਆਂ ਘਰਾਲਾਂ ਵਗ ਪੈਂਦੀਆਂ ਹਨ। ਤੁਸੀਂ ਕਹਿੰਦੇ ਸੀ ਜ਼ਖਮ ਉਜੇੜ ਕੇ ਦੁਖੀ ਨਾ ਹੋਇਆ ਕਰ, ਪਰ ਮੇਰੇ ਜ਼ਖਮਾਂ ਤੇ ਤਾਂ ਖਰੀਨ ਆਉਂਦੇ ਹੀ ਨਹੀਂ। ਰਿਸਦੇ ਜ਼ਖਮਾਂ ਤੇ ਕਦੇ ਖਰੀਣ ਨਹੀਂ ਆਉਂਦੇ। ਹਰ ਵਕਤ ਟਸ-ਟਸ ਕਰਦੇ ਰਹਿੰਦੇ ਐ। ਰਿਸਦੇ ਟਸ-ਟਸ ਕਰਦੇ ਜ਼ਖਮਾਂ ਨੂੰ ਕਿਵੇਂ ਭੁੱਲ ਜਾਵਾਂ? ਅੱਜ ਫੇਰ ਉਹਦੇ ਅੰਦਰ ਪਿਛਲੀਆਂ ਕੌੜੀਆਂ ਯਾਦਾਂ ਦਾ ਧੂੰਆਂ ਇਕੱਠਾ ਹੋ ਗਿਆ ਹੈ। ਧੂੰਆਂ ਉਹਦਾ ਸਾਹ ਘੁੱਟ ਰਿਹਾ ਹੈ, ਕੁਲ੍ਹਾੜੀ ਵਾਂਗ ਉਸਦੀ ਆਤਮਾ ਨੂੰ ਪੀੜ ਰਿਹਾ ਹੈ। ਉਸਦਾ ਸਾਰਾ ਵਜੂਦ ਤੜਫ ਰਿਹਾ ਹੈ। ਅਜਿਹੀ ਹਾਲਤ ਵਿੱਚ ਉਸਨੂੰ ਕਿਤਾਬ ਖੋਲ੍ਹਣ ਲਈ ਕਹਿਣਾ ਫਜ਼ੂਲ ਹੈ। ਉਹ ਚੁੱਪਚਾਪ ਬੈਠਾ ਉਹਦੇ ਬੋਲਣ ਦੀ ਉਡੀਕ ਕਰ ਰਿਹਾ ਸੀ ਤੇ ਉਹ ਆਪਣੇ ਦੁੱਖਾਂ ਦੀ ਦਾਸਤਾਨ ਛੇੜ ਲੈਂਦੀ ਹੈ। ਸਹੁਰੇ ਦੀ ਚਿੱਠੀ ਵਾਲੀ ਭਾਵੇਂ ਬਹੁਤ ਵੱਡੀ ਗੱਲ ਸੀ, ਪਰ ਉਸ ਤੋਂ ਵੀ ਵੱਡੀ ਗੱਲ ਸੀ ਇਕਬਾਲ ਦੀ ਗਲਤਫਹਿਮੀ। ਹੁਣ ਮੇਰਾ ਹਵੇਲੀ ਵਿੱਚ ਕੌਣ ਸੀ? ਜੀਅ ਕਰਦਾ ਸੀ ਹਵੇਲੀ ਛੱਡ ਕੇ ਭੱਜ ਜਾਵਾਂ, ਪਰ ਵਿਆਹ ਵੇਲੇ ਬਾਪੂ ਦੀ ਦਿੱਤੀ ਸਿੱਖਿਆ ਯਾਦ ਆ ਗਈ। ਮਾਪਿਆਂ ਦੀ ਇੱਜ਼ਤ ਧੀਆਂ ਦੇ ਹੱਥ ਹੁੰਦੀ ਹੈ। ਧੀਆਂ ਦੀ ਡੋਲੀ ਮਾਪਿਆਂ ਘਰੋਂ ਨਿਕਲਦੀ ਹੈ, ਪਰ ਅਰਥੀ ਪਤੀ ਦੇ ਘਰੋਂ। ਪਿਓ ਦਾਦੇ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣਾ ਚਾਹੀਦਾ। ਫੈਸਲਾ ਕਰ ਲਿਆ, ਕਿਧਰੇ ਨਹੀਂ ਜਾਣਾ, ਇੱਥੇ ਹੀ ਰਹੂੰਗੀ। ਮੇਰੀ ਅਰਥੀ ਇਸੇ ਹਵੇਲੀ ਵਿੱਚੋਂ ਨਿਕਲੇਗੀ। ਹਵੇਲੀ ਦੀ ਤੀਜੀ ਮੰਜ਼ਿਲ ਤੇ ਬਾਬਾ ਜੀ ਦਾ ਕਮਰਾ ਸੀ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੀ, ਸਾਰਾ ਦਿਨ ਬੈਠੀ ਪਾਠ ਕਰਦੀ ਰਹਿੰਦੀ। ਦਿਨ ਛਿਪੇ ਰਹਿਰਾਸ ਦਾ ਪਾਠ ਕਰਨ ਪਿੱਛੋਂ ਅਰਦਾਸ ਕਰਕੇ ਸੁੱਖ ਆਸਣ ਕਰ ਦਿੰਦੀ। ਚੰਡੀਗੜ੍ਹ ਵਾਲੀ ਘਟਨਾ ਪਿੱਛੋਂ ਰਾਤ ਨੂੰ ਵੀ ਉੱਥੇ ਸੌਣ ਲੱਗ ਪਈ। ਹੁਣ ਤਾਂ ਬਸ ਪਰਮਾਤਮਾ ਦਾ ਹੀ ਸਹਾਰਾ ਸੀ। ਆਪਣੀਆਂ ਮੁਸੀਬਤਾਂ ਨੂੰ ਵਾਹਿਗੁਰੂ ਦਾ ਭਾਣਾ ਮੰਨ ਕੇ ਉਹਦੀ ਰਜ਼ਾ ਵਿੱਚ ਰਹਿਣ ਲਈ ਮਨ ਨੂੰ ਸਮਝਾਉਂਦੀ, ਪਰ ਮੇਰੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਨੀਲੀ ਛਤਰੀ ਵਾਲਾ ਮੇਰੇ ਨਾਲ ਬਹੁਤ ਹੀ ਨਾਰਾਜ਼ ਸੀ। ਉਸ ਨੂੰ ਮੇਰਾ ਹਵੇਲੀ ਵਿੱਚ ਰਹਿਣਾ ਵੀ ਸ਼ਾਇਦ ਮਨਜ਼ੂਰ ਨਹੀਂ ਸੀ। ਮੇਰਾ ਦਿਓਰ ਤੇਜ ਪ੍ਰਤਾਪ ਕਪਤਾਨ ਬਣ ਗਿਆ। ਮੈਂ 2 ਮਹੀਨਿਆਂ ਦੀ ਛੁੱਟੀ ਆਇਆ। ਉਹ 2 ਮਹੀਨਿਆਂ ਦੀ ਛੁੱਟੀ ਆਇਆ। ਉਹ ਅਜੇ ਕੁਆਰਾ ਸੀ। ਭਰਤੀ ਹੋਣ ਤੋਂ ਪਹਿਲਾਂ ਉਹ ਮੇਰਾ ਬਹੁਤ ਆਦਰ ਸਤਿਕਾਰ ਕਰਦਾ ਸੀ।
ਕਿਹਾ ਕਰਦਾ ਸੀ, ਵੱਡੀ ਭਾਬੀ ਤਾਂ ਮਾਵਾਂ ਵਰਗੀ ਹੁੰਦੀ ਹੈ। ਉਹ ਬੱਚਿਆਂ ਵਾਂਗ ਮੇਰੀ ਗੋਦੀ ਵਿੱਚ ਸਿਰ ਰੱਖ ਕੇ ਪੈ ਜਾਂਦਾ ਸੀ। ਮੈਂ ਉਸ ਨੂੰ ਬੱਚਿਆਂ ਵਾਂਗ ਪਿਆਰ ਕਰਦੀ। ਉਹ ਮੈਨੂੰ ਆਪਣਾ ਛੋਟਾ ਵੀਰ ਜਾਪਦਾ। ਜਦ ਕਦੇ ਛੁੱਟੀ ਆਉਂਦਾ, ਮੈਨੂੰ ਚਾਅ ਚੜ੍ਹ ਜਾਂਦਾ। ਉਸਦਾ ਕਮਰਾ ਵੱਖਰਾ ਸੀ, ਪਰ ਬਹੁਤਾ ਸਮਾਂ ਉਹ ਮੇਰੇ ਕਮਰੇ ਵਿੱਚ ਹੀ ਰਹਿੰਦਾ ਸੀ। ਅਸੀਂ ਤਾਸ਼ ਖੇਡਦੇ, ਨਿੱਕੇ ਨਿੱਕੇ ਮਖੌਲ ਕਰਦੇ, ਨਿੱਕੀ ਨਿੱਕੀ ਛੇੜਛਾੜ ਕਰਦੇ। ਉਹ ਕਦੇ-ਕਦੇ ਪਿਆਰ ਨਾਲ ਮੈਨੂੰ ਜੱਫੀ ਪਾ ਲੈਂਦਾ, ਮੂੰਹ ਚੁੰਮ ਲੈਂਦਾ। ਛੋਟਾ ਦਿਓਰ ਸੀ, ਇੰਨੀ ਕੁ ਛੇੜਛਾੜ ਤਾਂ ਉਹਦਾ ਹੱਕ ਸੀ। ਪਰ ਕਿਸੇ ਦੇ ਸਾਹਮਣੇ ਉਹ ਐਸੀ ਵੈਸੀ ਹਰਕਤ ਨਹੀਂ ਕਰਦਾ ਸੀ। ਇਸ ਵਾਰ ਜਦੋਂ ਉਹ ਛੁੱਟੀ ਆਇਆ, ਉਹ ਪਹਿਲਾਂ ਵਾਲਾ ਪ੍ਰਤਾਪ ਨਹੀਂ ਸੀ। ਬਹੁਤ ਸਮਝਦਾਰ ਹੋ ਗਿਆ ਸੀ। ਮੇਰੇ ਨਾਲ ਹਮਦਰਦੀ ਕਰਦਾ ਰਿਹਾ। ਮੇਰੇ ਸਿਰ ਦੀਆਂ ਸੱਟਾਂ ਦੀ ਗੱਲ ਸੁਣ ਕੇ ਇਕਬਾਲ ਨੂੰ ਬੁਰਾ ਭਲਾ ਆਖਦਾ ਰਿਹਾ। ਉਸ ਨੂੰ ਬਾਪੂ ਜੀ ਦੀ ਚਿੱਠੀ ਦਾ ਵੀ ਪਤਾ ਸੀ। ਪਤਾ ਨਹੀਂ ਕਿਸ ਨੇ ਦੱਸਿਆ ਸੀ। ਪਿਓ ਦੇ ਖਿਲਾਫ਼ ਬੋਲਦਾ ਰਿਹਾ। ਜਾਪਿਆ ਉਹ ਮੇਰੇ ਜ਼ਖਮਾਂ ਤੇ ਮੱਲ੍ਹਮ ਲਾ ਰਿਹਾ ਸੀ। ਉਸ ਦੀਆਂ ਹਮਦਰਦੀ ਭਰੀਆਂ ਗੱਲਾਂ ਸੁਣ ਕੇ ਮੈਨੂੰ ਰੋਣ ਆ ਗਿਆ। ਬੱਚਿਆਂ ਵਾਂਗ ਉਹਦੇ ਮੋਢੇ ਤੇ ਸਿਰ ਰੱਖ ਕੇ ਰੋਂਦੀ ਰਹੀ। ਉਹ ਮੇਰੀ ਪਿੱਠ ਤੇ ਹੱਥ ਫੇਰਦਾ ਰਿਹਾ, ਹੰਝੂ ਪੂੰਝਦਾ ਰਿਹਾ, ਦਿਲਾਸਾ ਦਿੰਦਾ ਰਿਹਾ, ਹੌਸਲਾ ਰੱਖਣ ਲਈ ਆਖਦਾ ਰਿਹਾ। ਫਿਰ ਅਚਾਨਕ ਕੁਝ ਅਜਿਹਾ ਵਾਪਰਿਆ ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਪਤਾ ਹੀ ਨਹੀਂ ਲੱਗਾ ਕਦੋਂ ਮੇਰੇ ਕੱਪੜੇ ਉਤਰ ਗਏ। ਸਮਝ ਨਾ ਆਵੇ ਹੱਸਾਂ ਕਿ ਰੋਵਾਂ। ਅੰਦਰੋਂ ਹੱਸਣ ਨੂੰ ਜੀਅ ਕਰਦਾ ਸੀ, ਖੁਸ਼ ਸੀ, ਪਿਆਰ ਮਿਲ ਰਿਹਾ ਸੀ। ਪਿਆਰ ਜਿਸ ਲਈ ਉਹ ਹੁਣ ਤੱਕ ਤਰਸਦੀ ਰਹੀ। ਸੁਹਾਗਣ ਹੋਣ ਦਾ ਅਹਿਸਾਸ ਜਾਗਿਆ। ਆਸ ਦੀ ਕਿਰਨ ਨਾਲ ਸਾਰਾ ਅੰਦਰ ਰੁਸ਼ਨਾ ਉੱਠਿਆ। ਕਮਲਾ ਜਿਹਾ ਖਿਆਲ ਆਇਆ, ਪ੍ਰਤਾਪ ਅਜੇ ਕੁਆਰਾ ਹੈ। ਉਸਨੇ ਅਜੇ ਵਿਆਹ ਕਰਵਾਉਣਾ ਹੈ। ਮੇਰੇ ਨਾਲ ਵੀ ਕਰਵਾ ਸਕਦਾ ਹੈ। ਉਸ ਨਾਲ ਇੱਜ਼ਤਦਾਰ ਗ੍ਰਹਿਸਥੀ ਜੀਵਨ ਸ਼ੁਰੂ ਕਰਾਂਗੀ। ਫਿਰ ਮਨ ਵਿੱਚ ਡਰ ਜਾਗਦਾ, ਅੜਿਆ ਜੇ ਉਹ ਨਾ ਮੰਨਿਆ, ਜੇ ਮੈਨੂੰ ਕੁਝ ਹੋ ਗਿਆ, ਦੁਨੀਆ ਨੂੰ ਕੀ ਮੂੰਹ ਦਿਖਾਊਂਗੀ, ਲੋਕ ਕਿਵੇਂ ਮੰਨਣਗੇ ਮੈਂ ਇਕਬਾਲ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਇੱਕ ਦਿਨ ਦਿਲ ਕਰੜਾ ਕਰਕੇ ਪ੍ਰਤਾਪ ਨਾਲ ਗੱਲ ਕੀਤੀ, ਮਨ ਦੀ ਚਿੰਤਾ ਪ੍ਰਗਟ ਕੀਤੀ। ਸਿੱਧੀ ਗੱਲ ਕੀਤੀ, ਪ੍ਰਤਾਪ, ਤੂੰ ਮੇਰੇ ਨਾਲ ਸ਼ਾਦੀ ਕਿਉਂ ਨਹੀਂ ਕਰ ਲੈਂਦਾ? ਪਤੀ ਪਤਨੀ ਤਾਂ ਆਪਾਂ ਬਣ ਹੀ ਚੁੱਕੇ ਹਾਂ। ਇਸ ਰਿਸ਼ਤੇ ਤੋਂ ਸਮਾਜਿਕ ਰਸਮਾਂ ਦੀ ਮੋਹਰ ਲਵਾ ਕੇ ਮੈਨੂੰ ਇੱਜ਼ਤਦਾਰ ਪਤਨੀ ਹੋਣ ਦੀ ਖੁਸ਼ੀ ਕਿਉਂ ਨਹੀਂ ਦਿੰਦਾ? ਸੁਣ ਕੇ ਬੇਸ਼ਰਮਾਂ ਵਾਂਗ ਉੱਚੀ ਉੱਚੀ ਹੱਸਿਆ ਤੇ ਬੋਲਿਆ, ਭਾਬੀਆਂ ਨਾਲ ਵੀ ਕਦੇ ਕੋਈ ਸ਼ਾਦੀ ਕਰਦਾ? ਭਾਬੀ ਜੀ। ਬਹੁਤ ਗੁੱਸਾ ਆਇਆ, ਤਨ ਬਦਨ ਨੂੰ ਅੱਗ ਲੱਗ ਗਈ। ਜੀਅ ਕੀਤਾ ਕੱਸ ਕੇ ਚਪੇੜ ਮਾਰਾਂ। ਦੰਦ ਕਰੀਚ ਕੇ ਬੋਲੀ, ਭਾਬੀਆਂ ਦੀ ਇੱਜ਼ਤ ਨਾਲ ਕੌਣ ਖੇਡਦਾ? ਜਿਵੇਂ ਕੁੱਤਿਆਂ ਨੂੰ ਖੇਡਦਾ ਰਿਹਾ, ਇਸੇ ਮੂੰਹ ਨਾਲ ਭੌਂਕਦਾ ਹੁੰਦਾ ਸੀ, ਵੱਡੀ ਭਰਜਾਈ ਮਾਵਾਂ ਵਰਗੀ ਹੁੰਦੀ ਹੈ। ਮਾਵਾਂ ਵਰਗੀ ਭਰਜਾਈ ਨਾਲ ਖੇਹ ਖਾਂਦੇ ਨੂੰ ਤੈਨੂੰ ਸ਼ਰਮ ਨਾ ਆਈ ਕੁੱਤਿਆ? ਖਬਰਦਾਰ ਜੇ ਮੁੜ ਕੇ ਮੇਰੇ ਕਮਰੇ ਵਿੱਚ ਪੈਰ ਧਰਿਆ।
ਕੁੱਤੇ ਦੇ ਮੂੰਹ ਲਹੂ ਲੱਗ ਗਿਆ ਸੀ। ਉਹ ਕਦੇ ਹੱਫਦਾ ਸੀ, ਪਹਿਲਾਂ ਵਾਂਗ ਹੀ ਚੀਨਾਂ ਵਾਂਗ ਦੰਦ ਕੱਢਦਾ ਆਉਂਦਾ ਤੇ ਮੈਨੂੰ ਦੇਖ ਲੈਂਦਾ। ਕਿਹੜੇ ਭੋਰੇ ਵਿੱਚ ਲੁਕਦੀ, ਕਿਹਨੂੰ ਹਾਕ ਮਾਰਦੀ? ਸਾਰੀ ਹਵੇਲੀ ਵਿੱਚ ਲੁਕਣ ਲਈ ਇੱਕ ਹੀ ਥਾਂ ਨਜ਼ਰ ਆਉਂਦੀ, ਉਹ ਸੀ ਬਾਬਾ ਜੀ ਦਾ ਕਮਰਾ। ਉਹਦੇ ਆਉਣ ਤੋਂ ਪਹਿਲਾਂ ਵੀ ਉੱਥੇ ਹੀ ਸੌਂਦੀ ਸੀ, ਹੁਣ ਫੇਰ ਉੱਥੇ ਹੀ ਸੌਣ ਲੱਗ ਪਈ। ਦਿਨੇ ਸਾਰਾ ਟਾਈਮ ਪਾਠ ਕਰਦੀ, ਰਾਤ ਨੂੰ ਉੱਥੇ ਹੀ ਮੈਂ ਜਾਂਦੀ। ਸੋਚਦੀ ਬਾਬਾ ਜੀ ਦੀ ਧਰਮ ਕਰੇਗਾ, ਬਾਬਾ ਜੀ ਦੇ ਕਮਰੇ ਵਿੱਚ ਲੁਰਪੁਣਾ ਨਹੀਂ ਕਰੇਗਾ। ਦਿਨ ਵੇਲੇ ਬਾਬਾ ਜੀ ਦਾ ਕਮਰਾ ਖੁੱਲ੍ਹਾ ਰੱਖਣਾ ਪੈਂਦਾ, ਮੱਥਾ ਟੇਕਣ ਵਾਸਤੇ ਕੋਈ ਵੀ ਆ ਸਕਦਾ ਸੀ। ਨੌਕਰ ਨੌਕਰਾਣੀਆਂ ਵੀ ਮੱਥਾ ਟੇਕਣ ਆਉਂਦੇ। ਮੈਂ ਆਪਣੇ ਧਿਆਨ ਵਿੱਚ ਪਾਠ ਕਰਦੀ ਰਹਿੰਦੀ। ਉਹ ਆਸਾ-ਪਾਸਾ ਵੇਖ ਕੇ ਹੋਰਾਂ ਵਾਂਗ ਆਉਂਦਾ, ਮਹਾਰਾਜ ਦੀ ਤਾਬਿਆ ਬੈਠੀ ਨੂੰ ਪਾਠ ਕਰਦੀ ਨੂੰ ਰਬੜ ਦੀ ਗੁੱਡੀ ਵਾਂਗ ਚੁੱਕ ਕੇ ਲੈ ਜਾਂਦਾ, ਆਪਦੇ ਕਮਰੇ ਵਿੱਚ ਲਿਜਾ ਕੇ ਖੇਹ ਖਾਂਦਾ। ਅਖੀਰ ਉਹੀ ਗੱਲ ਹੋਈ ਜਿਸ ਦਾ ਡਰ ਸੀ। ਜੀਅ ਕੱਚਾ ਹੋਣ ਲੱਗ ਪਿਆ, ਉਲਟੀਆਂ ਆਉਣ ਲੱਗ ਪਈਆਂ, ਪੈਰ ਭਾਰੀ ਹੋ ਗਿਆ, ਦਿਲ ਨੂੰ ਹੌਲ ਪੈਣ ਲੱਗੇ। ਹੁਣ ਕੀ ਬਣੂ, ਕੀ ਕਹਾਂ, ਕਿੱਧਰ ਨੂੰ ਜਾਵਾਂ? ਇੱਕੋ ਇੱਕ ਰਾਹ ਸੀ ਪ੍ਰਤਾਪ। ਪ੍ਰਤਾਪ ਹੀ ਮੈਨੂੰ ਬਦਨਾਮੀ ਤੋਂ ਬਚਾ ਸਕਦਾ ਸੀ। ਮੇਰੀ ਜਾਨ ਉਹਦੇ ਹੱਥ ਵਿੱਚ ਸੀ। ਬਥੇਰੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ, ਹਾੜੇ ਕੱਢੇ, ਹੋ ਹੋ ਕੇ ਵਾਸਤੇ ਪਾਏ। ਪ੍ਰਤਾਪ, ਮੇਰੇ ਤੇ ਤਰਸ ਕਰ, ਮੈਂ ਮਾਂ ਬਣਨਾ ਚਾਹੁੰਦੀ ਹਾਂ, ਮੇਰੇ ਪੇਟ ਵਿੱਚ ਤੇਰੇ ਬੱਚਾ, ਮੈਨੂੰ ਅਪਣਾ ਲੈ ਪ੍ਰਤਾਪ, ਮੈਨੂੰ ਅਪਣਾ ਲੈ, ਸਵੀਕਾਰ ਕਰ ਲੈ, ਮੈਨੂੰ ਇੱਜ਼ਤ ਦਾ ਜ਼ਿੰਦਗੀ ਜਿਉਣ ਦਾ ਮੌਕਾ ਦੇ, ਮੈਨੂੰ ਭਿਖਾਰਨ ਬਣਨ ਤੋਂ ਬਚਾ ਲੈ ਪ੍ਰਤਾਪ, ਤੇਰਾ ਇਹ ਅਹਿਸਾਨ ਮੈਂ ਸਾਰੀ ਜ਼ਿੰਦਗੀ ਯਾਦ ਰੱਖੂੰਗੀ। ਪੱਥਰ ਤੇ ਬੂੰਦ ਪਈ ਨਾ ਪਈ, ਉਸਨੇ ਮੇਰੀ ਇੱਕ ਨਾ ਸੁਣੀ। ਗੱਲ ਸੁਣਨੋਂ ਹੀ ਹਟ ਗਿਆ। ਉਸ ਕੋਲ ਬੈਠਦੀ ਉੱਠ ਕੇ ਤੁਰ ਜਾਂਦਾ। ਅਖੀਰ ਇੱਕ ਦਿਨ ਦੁਖੀ ਹੋ ਕੇ ਆਖਿਆ, ਠੀਕ ਹੈ, ਤੂੰ ਵਾਦੀ ਨਹੀਂ ਕਰ ਸਕਦਾ, ਨਾ ਕਰ, ਪਰ ਸਭ ਦੇ ਸਾਹਮਣੇ ਐਨੀ ਗੱਲ ਤਾਂ ਕਹਿ ਦੇ, ਇਹ ਬੱਚਾ ਮੇਰਾ। ਪਰ ਕਿੱਥੇ? ਅਖੀਰ ਵਿੱਚ ਕਿਹਾ, ਸਭ ਦੇ ਸਾਹਮਣੇ ਨਾ ਕਹਿ, ਮਾਈ ਜੀਵੀ ਦੇ ਸਾਹਮਣੇ ਹੀ ਆਖ ਦੇ, ਮੈਂ ਨਹੀਂ ਚਾਹੁੰਦੀ ਬਦਨਾਮੀ, ਬਦਚਲਣੀ ਦਾ ਕਲੰਕ ਲੁਆ ਕੇ ਤੇਰੇ ਬੱਚੇ ਦੀ ਮਾਂ ਬਣਾਂ। ਤੇਰੀ ਛੋਟੀ ਜਿਹੀ ਹਾਂ, ਤੈਨੂੰ ਮੈਨੂੰ ਮਾਂ ਬਣਨ ਦੀ ਖੁਸ਼ੀ ਦੇ ਸਕਦੀ ਹੈ। ਤੇਰੀ ਇਹ ਚੁੱਪ ਮੇਰਾ ਜੀਵਨ ਨਰਕ ਬਣਾ ਸਕਦੀ ਹੈ, ਸ਼ਾਇਦ ਮੇਰੀ ਮੌਤ ਦਾ ਕਾਰਨ ਵੀ ਬਣ ਜਾਏ। ਉਹ ਚੁੱਪ ਬੈਠਾ। ਮੈਂ ਮਿੰਨਤਾਂ ਕਰ ਰਹੀ ਹਾਂ, ਵਾਸਤੇ ਪਾ ਰਹੀ ਹਾਂ, ਬੋਲਦਾ ਕਿਉਂ ਨਹੀਂ? ਕੁਝ ਤਾਂ ਬੋਲ। ਐਨਾ ਅਹਿਸਾਨ ਤਾਂ ਮਾਵਾਂ ਵਰਗੀ ਭਾਬੀ ਤੇ ਕਰਦੇ, ਸੂਰਵੀਰਾਂ ਵਾਂਗ ਆਖ ਇਹ ਬੱਚਾ ਮੇਰਾ ਹੈ। ਅਖੀਰ ਉਸਨੇ ਚੁੱਪ ਤੋੜੀ, ਬੋਲਿਆ, ਭਾਬੀ ਜੀ, ਤੁਸੀਂ ਤਾਂ ਜੱਗੋਂ ਬਾਹਰਲੀਆਂ ਗੱਲਾਂ ਕਰਦੇ ਹੋ। ਇਕਬਾਲ ਮਰਿਆ ਨਹੀਂ, ਜਿਉਂਦੇ ਤਲਾਕ ਵੀ ਤੁਹਾਡਾ ਨਹੀਂ ਹੋਇਆ। ਬੱਚੇ ਦਾ ਬਾਪ ਬਣ ਕੇ ਮੈਂ ਕਾਨੂੰਨ ਅਤੇ ਸਮਾਜ ਦੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਕਿਵੇਂ ਮੁਲਜ਼ਮ ਬਣਾ ਲਵਾਂ, ਕਿਵੇਂ ਸਿਰ ਵਿੱਚ ਸੁਆਹ ਪਵਾ ਲਵਾਂ? ਖਾਨਦਾਨ ਦੀ ਐਡੀ ਵੱਡੀ ਇੱਜ਼ਤ, ਐਡਾ ਵੱਡਾ ਨਾਂ, ਸਰਕਾਰੀ ਦਰਬਾਰੇ ਸਾਡੀ ਸ਼ੋਭਾ, ਸਾਰਾ ਕੁਝ ਤੇਰੇ ਖਾਤਰ ਕਿਵੇਂ ਮਿੱਟੀ ਵਿੱਚ ਰੋਲ ਦਿਆਂ?
ਆਪਣਾ ਕੈਰੀਅਰ ਕਿਵੇਂ ਤਬਾਹ ਕਰ ਲਵਾਂ? ਤੇਰੇ ਕਸੂਰ ਦੀ ਸਜ਼ਾ ਮੈਂ ਕਿਉਂ ਭੁਗਤਾਂ? ਮੈਨੂੰ ਕਿਉਂ ਆਪਣੇ ਕਮਰੇ ਵਿੱਚ ਸੌਣ ਦਿੱਤਾ? ਕਿਉਂ ਵਧੀਕੀ ਕਰਨ ਦਿੱਤੀ? ਜੇ ਤੂੰ ਨਾ ਚਾਹੁੰਦੀ ਹੁੰਦੀ, ਮੇਰਾ ਹੌਸਲਾ ਕਿਵੇਂ ਪੈਂਦਾ? ਜੋ ਕੁਝ ਵੀ ਹੋਇਆ ਤੇਰੀ ਮਰਜ਼ੀ ਨਾਲ ਹੋਇਆ। ਮੈਂ ਕੋਈ ਜ਼ਬਰਦਸਤੀ ਨਹੀਂ ਕੀਤੀ, ਧੱਕਾ ਨਹੀਂ ਕੀਤਾ। ਤੂੰ ਕੋਈ ਨਿਆਣੀ ਸੀ? ਕੀ ਤੈਨੂੰ ਪਤਾ ਨਹੀਂ ਸੀ ਇਹਦਾ ਸਿੱਟਾ ਕੀ ਹੋਵੇਗਾ? ਤੂੰ ਹੀ ਉਕਸਾਇਆ ਮੈਨੂੰ, ਫਸਾਇਆ, ਮੇਰਾ ਧਰਮ ਭ੍ਰਿਸ਼ਟ ਕੀਤਾ। ਪਹਿਲਾਂ ਨਾ ਮੈਂ ਕਦੇ ਅਜਿਹੀ ਹਰਕਤ ਕੀਤੀ। ਆਪਣੀ ਭੁੱਖ ਖਾਤਰ ਤੂੰ ਮੈਨੂੰ ਵਰਤਿਆ। ਤੂੰ ਮੈਨੂੰ ਨਹੀਂ ਸਗੋਂ ਤੂੰ ਮੈਨੂੰ ਹੰਢਾਇਆ। ਕਸੂਰ ਕੀਤਾ ਤੂੰ ਆਪ ਤੇ ਸਜ਼ਾ ਵੀ ਹੁਣ ਆਪ ਹੀ ਭੁਗਤ। ਬਹੁਤ ਗੁੱਸਾ ਆਇਆ। ਮੇਰੇ ਮੂੰਹੋਂ ਕਦੇ ਗਾਲ ਨਹੀਂ ਨਿਕਲੀ ਸੀ। ਕਿਸੇ ਨੂੰ ਗਾਲ ਕੱਢਣ ਦੀ ਆਦਤ ਨਹੀਂ ਸੀ, ਪਰ ਉਸਦੀਆਂ ਗੱਲਾਂ ਸੁਣ ਕੇ ਪਤਾ ਨਹੀਂ ਮੈਨੂੰ ਕੀ ਹੋ ਗਿਆ। ਜੋ ਮੂੰਹ ਵਿੱਚ ਆਇਆ ਬੋਲ ਦਿੱਤਾ। ਕੰਜਰ, ਬਾਪ ਦਿਆ ਕੰਜਰ ਪੁੱਤਾ, ਹੁਣ ਤੈਨੂੰ ਖਾਨਦਾਨ ਦੀ ਇੱਜ਼ਤ ਦਿਖਣ ਲੱਗ ਪਈ, ਤਲਾਕ ਯਾਦ ਆ ਗਿਆ, ਕੈਰੀਅਰ ਦੀ ਪ੍ਰਮੋਸ਼ਨ ਦੀ ਚਿੰਤਾ ਜਾਗ ਪਈ। ਕੁੱਤੇ, ਖਾਨਦਾਨ ਦਾ ਲੰਡਰ ਕੁੱਤਾ ਹੈ ਤੂੰ। ਜੇ ਤੂੰ ਇੰਨਾ ਹੀ ਭੋਲਾ ਸੀ, ਇੰਨਾ ਹੀ ਸਿਆਣਾ ਸੀ, 2 ਮਹੀਨੇ ਕਿਉਂ ਮੇਰੇ ਨਾਲ ਖੇਹ ਖਾਂਦਾ ਰਿਹਾ? ਕੰਜਰਾ, ਬੇਸ਼ਰਮਾ, ਵੱਡੇ ਨਿਕੌੜੇ ਵਾਲਿਆ, ਜੇ ਭੋਰਾ ਭਰ ਵੀ ਸ਼ਰਮ ਹੈ, ਡੁੱਬ ਮਰ ਚੱਪਣੀ ਵਿੱਚ ਨੱਕ ਡੁਬੋ ਕੇ। ਭੌਂਕੀ ਜਾ, ਹੋਰ ਉੱਚੀ ਭੌਂਕ, ਲੋਕ ਤੈਨੂੰ ਹੀ ਕੁੱਤੀ ਕਹਿਣਗੇ। ਮੇਰਾ ਕੁਝ ਨਹੀਂ ਵਿਗੜਨਾ। ਜਿੰਨਾ ਭੌਂਕੇਗੀ ਆਪਣੀ ਹੀ ਮਿੱਟੀ ਪੁੱਟੇਂਗੀ, ਆਪਣੇ ਹੀ ਸਿਰ ਸੁਆਹ ਪਵਾਏਂਗੀ। ਭੌਂਕੀ ਜਾ, ਦਿਲ ਖੋਲ੍ਹ ਕੇ ਭੌਂਕ, ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਕੀ ਕਰਦੀ ਵੀਰ ਜੀ? ਕਲਪ ਕੇ ਚੁੱਪ ਕਰ ਗਈ। ਪੱਥਰਾਂ ਅੱਗੇ ਰੋਣ ਦਾ ਕੀ ਲਾਭ ਸੀ? ਨਾ ਮੈਂ ਜਿਉਂ ਸਕਦੀ ਸੀ, ਨਾ ਮੈਂ ਮਰ ਸਕਦੀ ਸੀ। ਮਾਂ ਵੀ ਬਣਨਾ ਚਾਹੁੰਦੀ ਸੀ, ਬਦਨਾਮੀ ਦਾ ਕਲੰਕ ਵੀ ਨਹੀਂ ਸੀ ਲਵਾਉਣਾ ਚਾਹੁੰਦੀ। ਮੇਰੀਆਂ ਰੀਝਾਂ, ਮੇਰੇ ਅਰਮਾਨ ਪੇਟ ਵਿੱਚ ਪਲ ਰਹੇ ਬੱਚੇ ਦੁਆਲੇ ਘੁੰਮ ਰਹੇ ਸਨ। ਪਰ ਇਹ ਕਿਵੇਂ ਸੰਭਵ ਹੁੰਦਾ? ਮਮਤਾ ਅਤੇ ਬਦਨਾਮੀ ਜਾਨ ਦੋ ਪੁੜਾਂ ਵਿਚਕਾਰ ਫਿਸ ਰਹੀ ਸੀ, ਲਹੂ ਲੁਹਾਨ ਹੋ ਰਹੀ ਸੀ। ਅਖੀਰ ਮਮਤਾ ਹਾਰ ਗਈ ਤੇ ਮੈਂ ਬੱਚੇ ਨੂੰ ਕਤਲ ਕਰਨ ਦਾ ਫੈਸਲਾ ਕਰ ਲਿਆ। ਹੰਝੂਆਂ ਦੀਆਂ ਕਰਾਲਾਂ ਸਾਂਭਦੀ ਉਹ ਕਿੰਨਾ ਚਿਰ ਬੋਲ ਨਹੀਂ ਸਕੀ। ਉਹ ਗੋਡਿਆਂ ਵਿੱਚ ਸਿਰ ਦੇ ਕੇ ਸਿਸਕੀਆਂ ਭਰਦੀ ਤੜਫ ਰਹੀ ਸੀ, ਜਿਵੇਂ ਇਹ ਦੁਖਦਾਈ ਫੈਸਲਾ ਉਸਨੇ ਹੁਣੇ ਹੀ ਕੀਤਾ ਹੋਵੇ। ਕੁਲਤਾਰ ਉਸਨੂੰ ਪਾਣੀ ਦਾ ਗਲਾਸ ਦਿੰਦਾ ਹੈ। ਉਸਨੇ ਪਾਣੀ ਪੀਤਾ, ਉੱਠ ਕੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ। ਤੌਲੀਏ ਨਾਲ ਮੂੰਹ ਸਾਫ਼ ਕਰਕੇ ਉਹ ਪੀੜ੍ਹੀ ਉੱਤੇ ਬੈਠਣ ਸਾਰ ਬੋਲੀ, ਮੈਂ ਗਰਭਪਾਤ ਦਾ ਫੈਸਲਾ ਕਰ ਲਿਆ। ਕਿਸੇ ਦਾਈ ਨਰਸ ਨੂੰ ਬੁਲਾ ਕੇ ਅਜਿਹਾ ਕਰਨਾ ਸੰਭਵ ਨਹੀਂ ਸੀ। ਹਵੇਲੀ ਵਾਲੇ ਸਰਦਾਰਾਂ ਦੀ ਇੱਜ਼ਤ ਦਾ ਸਵਾਲ ਸੀ, ਆਪਣੀ ਬਦਨਾਮੀ ਦਾ ਡਰ ਸੀ।
ਗਰਭਪਾਤ ਆਪਣੇ ਹੀ ਬੱਚੇ ਦਾ ਕਤਲ, ਮਾਂ ਬਣਨ ਦੀ ਆਪਣੀ ਰੀਝ ਦਾ ਕਤਲ। ਸੋਚ ਕੇ ਸਾਰਾ ਸਰੀਰ ਕੰਬ ਜਾਂਦਾ, ਦਿਲ ਦਿਮਾਗ ਚਕਰਾ ਜਾਂਦਾ, ਗਸ਼ੀ ਪੈਣ ਵਾਲੀ ਹੋ ਜਾਂਦੀ ਹੈ। ਮਨ ਬਗਾਵਤ ਕਰ ਦਿੰਦਾ। ਅੰਦਰੋਂ ਆਵਾਜ਼ ਆਉਂਦੀ, ਨਹੀਂ, ਮੈਂ ਇਹ ਪਾਪ ਨਹੀਂ ਕਰ ਸਕਦੀ, ਮੈਂ ਇਹ ਪਾਪ ਨਹੀਂ ਕਰਾਂਗੀ, ਮੈਂ ਆਪਣੇ ਬੱਚੇ ਦਾ ਕਤਲ ਨਹੀਂ ਕਰਾਂਗੀ, ਮੈਂ ਬੱਚੇ ਨੂੰ ਜਨਮ ਦੇਵਾਂਗੀ, ਮੈਂ ਮਾਂ ਬਣਾਂਗੀ, ਦੁਨੀਆ ਦੀਆਂ ਉਂਝ ਬਰਦਾਸ਼ਤ ਕਰਾਂਗੀ, ਤੂਮਤਾਂ ਤਾਹਨੇ ਮਿਹਣੇ ਸੁਣਾਂਗੀ, ਪਰ ਬੱਚੇ ਨੂੰ ਨਹੀਂ ਮਾਰਾਂਗੀ। ਆਪਣੀਆਂ ਛਾਤੀਆਂ ਵਿੱਚ ਮੈਨੂੰ ਦੁੱਧ ਦੀਆਂ ਧਾਰਾਂ ਸਰਕਦੀਆਂ ਮਹਿਸੂਸ ਹੁੰਦੀਆਂ ਹਨ। ਕੂਲੇ ਕੂਲੇ ਗੁਲਾਬੀ ਬੁੱਲ੍ਹ ਛਾਤੀਆਂ ਨਾਲ ਚਿੰਬੜੇ ਮਹਿਸੂਸ ਹੁੰਦੇ। ਗੋਦੀ ਵਿੱਚ ਕਿਸੇ ਅਨੋਖੇ ਨਿੱਘ ਦਾ ਅਹਿਸਾਸ ਹੁੰਦਾ ਹੈ। ਫਿਰ ਅਚਾਨਕ ਮੈਨੂੰ ਆਪਣੇ ਚਾਰੇ ਪਾਸੇ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਜਿਵੇਂ ਸਾਰੀ ਦੁਨੀਆ ਹੀ ਭੌਂਕ ਰਹੀ ਹੋਵੇ। ਲੁੱਚੀ, ਬਦਕਾਰ, ਬਦਚਲਣ, ਰੰਡੀ, ਕੰਜਰੀ, ਚਗਲ, ਥੂ ਥੂ ਥੂ। ਪ੍ਰਤਾਪ ਤੇ ਗੁੱਸਾ ਆਉਂਦਾ, ਜੀ ਕਰਦਾ ਉਸਦਾ ਖੂਨ ਕਰ ਦਿਆਂ, ਉਸ ਨੂੰ ਗੋਲੀ ਮਾਰ ਦਿਆਂ, ਉਹਦੇ ਪਿਸਤੌਲ ਦੀ ਗੋਲੀ ਉਹਦੀ ਛਾਤੀ ਦੇ ਆਰ-ਪਾਰ ਕਰ ਦਿਆਂ, ਉਸ ਨੂੰ ਮਾਰ ਕੇ ਆਪਣੇ ਆਪ ਨੂੰ ਗੋਲੀ ਮਾਰ ਲਵਾਂ। ਇੱਕ ਦੋ ਵਾਰ ਜੀ ਕਰੜਾ ਕਰਕੇ ਉੱਠੀ ਵੀ, ਪਰ ਉਹ ਤਾਂ ਇੱਥੇ ਹੈ ਹੀ ਨਹੀਂ। ਛੁੱਟੀ ਕੱਟ ਕੇ ਕਦੋਂ ਦਾ ਜਾ ਚੁੱਕਾ ਸੀ। ਜਾਪਿਆ ਪਾਗਲ ਹੋ ਜਾਵਾਂਗੀ, ਪਤਾ ਨਹੀਂ ਉਹ ਕਦ ਛੁੱਟੀ ਆਵੇਗਾ। ਕਈ ਵਾਰ ਉਹ ਦਸੰਬਰ ਵਿੱਚ ਵੀ ਵੱਡੇ ਦਿਨਾਂ ਦੀਆਂ ਛੁੱਟੀਆਂ ਕੱਟਣ ਆ ਜਾਂਦਾ ਸੀ। ਠੀਕ ਹੈ, ਉਸ ਨੂੰ ਮਾਰ ਕੇ ਮਾਰੂੰਗੀ, ਮੱਲੋ ਮੱਲੀ ਬਣੇ ਬੱਚੇ ਦੇ ਹਰਾਮੀ ਬਾਪ ਨੂੰ ਮਾਰ ਕੇ ਮਰੂੰਗੀ। ਬਾਪ ਜਿਹੜਾ ਬਾਪ ਬਣਨ ਤੋਂ ਵੀ ਇਨਕਾਰੀ ਸੀ। ਪ੍ਰਤਾਪ ਹਰਾਮੀ ਬਾਪ ਸੀ, ਸਜ਼ਾ ਉਸਨੂੰ ਮਿਲਣੀ ਚਾਹੀਦੀ ਸੀ। ਬੱਚੇ ਨੂੰ ਕਤਲ ਕਰਨ ਦੀ ਥਾਂ ਉਹਦੇ ਹਰਾਮੀ ਬਾਪ ਨੂੰ ਕਤਲ ਕਰਨਾ ਚਾਹੀਦਾ। ਮਾਸੂਮ ਅਣਭੋਲ ਬੱਚਾ ਹਰਾਮੀ ਕਿਵੇਂ ਹੋ ਸਕਦਾ? ਪ੍ਰਤਾਪ ਛੁੱਟੀ ਕੱਟ ਕੇ ਚਲਾ ਗਿਆ ਸੀ। ਮੈਂ ਉਡੀਕਦੀ ਰਹੀ, ਵੱਡੇ ਦਿਨਾਂ ਦੀਆਂ ਛੁੱਟੀਆਂ ਵਿੱਚ ਆਏਗਾ, ਪਰ ਉਹ ਨਹੀਂ ਆਇਆ। ਉਹ ਸਮਝ ਗਿਆ ਹੋਣਾ, ਹੁਣ ਪਤਾ ਨਹੀਂ ਕਦੋਂ ਛੁੱਟੀ ਆਵੇਗਾ। ਉਦੋਂ ਤੱਕ ਤਾਂ ਮੇਰਾ ਪੇਟ ਸਾਰੀ ਦੁਨੀਆ ਨੂੰ ਦਿਸਣ ਲੱਗ ਪਵੇਗਾ। ਪੇਟ ਤਾਂ ਹੁਣੇ ਹੀ ਉੱਭਰ ਆਇਆ ਸੀ, ਕੁਝ ਮਹੀਨਿਆਂ ਬਾਅਦ ਬੱਚਾ ਜੰਮ ਹੀ ਪੈਣਾ। ਨਾਲੇ ਮੈਂ ਤਾਂ ਕਦੇ ਚਿੜੀ ਨਹੀਂ ਮਾਰੀ ਸੀ, ਪ੍ਰਤਾਪ ਨੂੰ ਕਿਵੇਂ ਮਾਰਤੀ? ਪੇਟ ਦਿਨੋਂ ਦਿਨ ਵੱਧ ਰਿਹਾ ਸੀ, ਬੱਚਾ ਪਲ ਰਿਹਾ ਸੀ। ਚੰਦ ਚੜ੍ਹੇਗਾ, ਸਾਰੀ ਦੁਨੀਆ ਵੇਖੇਗੀ, ਪੁੱਛੇਗੀ ਕਿਸ ਦਾ ਬੱਚਾ, ਬੱਚੇ ਦਾ ਬਾਪ ਕੌਣ ਹੈ? ਇਕਬਾਲ ਪਿਸਤੌਲ ਚੁੱਕ ਲਵੇਗਾ, ਸਹੁਰਾ ਪੁੱਛੇਗਾ ਕਿਹਦੇ ਨਾਲ ਖੇਹ ਖਾਂਦੀ ਹੈ? ਸਾਰੀ ਹਵੇਲੀ ਜਾਣਦੀ ਹੈ, ਨੌਕਰ ਨੌਕਰਾਣੀਆਂ ਜਾਣਦੀਆਂ ਹਨ। ਇਕਬਾਲ ਨਿਪੁੰਸਕ ਹੈ, ਹੀਜੜਾ ਹੈ, ਉਹ ਸੰਭੋਗ ਕਰ ਹੀ ਨਹੀਂ ਸਕਦਾ। ਬੱਚਾ ਕਿਸ ਦਾ ਜੰਮ ਲਿਆ? ਪ੍ਰਤਾਪ ਹੁਣ ਮੇਰੀਆਂ ਮਿੰਨਤਾਂ ਤਰਲਿਆਂ ਨਾਲ ਨਹੀਂ ਮੰਨਿਆ, ਫਿਰ ਕਿਵੇਂ ਮੰਨੇਗਾ? ਸਗੋਂ ਸਾਰੀ ਦੁਨੀਆ ਉਹ ਵੀ ਮੇਰੇ ਲਈ ਗੰਦੇ ਸ਼ਬਦ ਵਰਤੇਗਾ, ਬੋਲ ਕਬੋਲ ਬੋਲੇਗਾ। ਮੈਂ ਕਿਸੇ ਨਾਲ ਸਲਾਹ ਵੀ ਨਹੀਂ ਕਰ ਸਕਦੀ। ਕੌਣ ਸੀ ਮੈਨੂੰ ਸਲਾਹ ਦੇਣ ਵਾਲਾ? ਫੈਸਲਾ ਤਾਂ ਮੈਂ ਆਪ ਹੀ ਕਰਨਾ ਸੀ। ਅਖੀਰ ਲੱਪ-ਲੱਪ ਹੰਝੂ ਕੇਰਦੀ ਨੇ ਫੈਸਲਾ ਕਰ ਲਿਆ ਆਪਣੇ ਬੱਚੇ ਨੂੰ ਖਤਮ ਕਰਨ ਦਾ, ਆਪਣੇ ਆਪ ਨੂੰ ਖਤਮ ਕਰਨ ਦਾ। ਹੋਰ ਰਾਹ ਹੀ ਕੋਈ ਨਹੀਂ ਸੀ। ਉਹ ਗੱਲਾਂ ਕਰ ਰਹੀ ਹੈ, ਆਪਣੇ ਜ਼ਖਮ ਉਝੇੜ ਰਹੀ ਹੈ। ਹੰਝੂ ਹੁਬਕੀਆਂ ਉਸਦੇ ਅੰਦਰਲੇ ਦਰਦ ਦੀ ਗਵਾਹੀ ਭਰ ਰਹੀਆਂ ਹਨ। ਕੁਲਤਾਰ ਦੀਆਂ ਵੀ ਅੱਖਾਂ ਗਿੱਲੀਆਂ ਹੋ ਜਾਂਦੀਆਂ ਹਨ। ਉਸ ਵਿੱਚ ਹਮਦਰਦੀ ਦੇ ਦੋ ਬੋਲ ਬੋਲਣ ਦੀ ਵੀ ਹਿੰਮਤ ਨਹੀਂ ਹੈ। ਰਣ ਵਾਲੀ ਸਥਿਤੀ ਵਿੱਚ ਉਹਦੇ ਨਾਲ ਰੋਣਾ ਹੀ ਹਮਦਰਦੀ ਸੀ ਤੇ ਉਹ ਵੀ ਰੋ ਰਿਹਾ ਸੀ। ਉਹ ਤਾਂ ਰੋਂਦੀ ਵੀ ਬੋਲ ਸਕਦੀ ਸੀ ਤੇ ਬੋਲ ਵੀ ਰਹੀ ਸੀ। ਸੋਚ-ਸੋਚ ਕੇ ਜੀਵੀ ਨੂੰ ਬੁਲਾਇਆ। ਉਸ ਨੂੰ ਇਸ ਪਰਿਵਾਰ ਦੇ ਸਾਰੇ ਭੇਤਾਂ ਦਾ ਪਤਾ ਸੀ। ਇਕਬਾਲ ਦੇ ਹੀਜੜੇਪਣ ਦਾ ਵੀ ਪਤਾ ਸੀ, ਸਹੁਰੇ ਦੀਆਂ ਕਰਤੂਤਾਂ ਦਾ ਵੀ ਪਤਾ ਸੀ। ਉਹ ਮੇਰਾ ਦੁੱਖ-ਸੁੱਖ ਸੁਣ ਲੈਂਦੀ ਸੀ। ਮੇਰੇ ਨਾਲ ਉਸ ਨੂੰ ਹਮਦਰਦੀ ਸੀ। ਮੇਰੀਆਂ ਗੱਲਾਂ ਸੁਣ ਕੇ ਮੈਨੂੰ ਰੋਂਦੀ ਨੂੰ ਵੇਖ ਨਾਲ ਹੀ ਰੋਂਦੀ ਵੀ ਸੀ। ਮੇਰੀਆਂ ਨਜ਼ਰਾਂ ਵਿੱਚ ਉਹ ਇੱਕ ਸਿਆਣੀ, ਸਮਝਦਾਰ ਔਰਤ ਸੀ। ਮੈਂ ਉਸ ਨੂੰ ਆਪਣਾ ਰਾਜ਼ਦਾਨ ਬਣਾ ਲਿਆ। ਉਸ ਨੂੰ ਸਾਰੀ ਗੱਲ ਦੱਸੀ। ਮੈਂ ਸੁਣ ਕੇ ਸੁੰਨ ਹੋ ਗਈ। ਉਸ ਨੂੰ ਸਾਰੀ ਕਹਾਣੀ ਦਾ ਪਹਿਲਾਂ ਹੀ ਪਤਾ ਸੀ। ਉਸ ਨੂੰ ਪਤਾ ਸੀ ਤਾਂ ਘਰ ਦੇ ਬਾਕੀ ਨੌਕਰ ਨੌਕਰਾਣੀਆਂ ਨੂੰ ਵੀ ਪਤਾ ਹੋਵੇਗਾ। ਮੇਰਾ ਰੋਣ ਨਾ ਰੁਕੇ। ਜੀਵੀ ਨੇ ਦਿਲਾਸਾ ਦਿੱਤਾ। ਉਸ ਨੇ ਇਹ ਕਹਿ ਕੇ ਮੇਰਾ ਦਿਲ ਟਿਕਾਇਆ, ਨਹੀਂ ਬੀਬੀ ਜੀ, ਮੇਥੋਂ ਬਿਨਾਂ ਕਿਸੇ ਨੂੰ ਨਹੀਂ ਪਤਾ। ਮੈਂ ਹੀ ਤੁਹਾਡੇ ਰੰਗ ਢੰਗ ਤੋਂ ਲੱਖਣ ਲਾਇਆ ਸੀ ਵੀ ਬੀਬੀ ਜੀ ਦਾ ਪੈਰ ਭਾਰੀ ਹੈ। ਤੁਸੀਂ ਨਿਸ਼ਚਿੰਤ ਰਹੋ, ਇਹ ਗੱਲ ਹੋਰ ਕਿਸੇ ਦੇ ਕੰਨੀ ਨਹੀਂ ਪਵੇਗੀ। ਤੁਸੀਂ ਫਿਕਰ ਨਾ ਕਰੋ, ਮੇਰੇ ਕੋਲ ਇਸ ਦਾ ਬੜਾ ਸੁਖਾਲਾ ਇਲਾਜ ਹੈ। ਤੁਹਾਨੂੰ ਅਜਿਹੀ ਦਵਾਈ ਲਿਆ ਕੇ ਦੇਵਾਂਗੀ, ਤੁਹਾਨੂੰ ਭੋਰਾ ਵੀ ਤਕਲੀਫ ਨਹੀਂ ਹੋਵੇਗੀ। 7 ਦਿਨਾਂ ਦੇ ਅੰਦਰ ਅੰਦਰ ਸਾਰਾ ਕੁਝ ਸਾਫ਼ ਹੋ ਜਾਊ। ਜਿਸ ਬਦਨਾਮੀ ਦੇ ਡਰੋਂ ਮਾਂ ਬਣਨ ਤੇ ਘਬਰਾਉਂਦੀ ਸੀ, ਉਹ ਬਦਨਾਮੀ ਤਾਂ ਪਹਿਲਾਂ ਹੀ ਮੇਰੇ ਚਾਰੇ ਪਾਸੇ ਖੜੀ ਹੱਸ ਰਹੀ ਸੀ। ਜੀਵੀ ਦੀ ਗੱਲ ਨੇ ਮੈਨੂੰ ਭੈ-ਭੀਤ ਕਰ ਦਿੱਤਾ। ਉਸ ਨੂੰ ਮੇਰੇ ਪੈਰ ਭਾਰੀ ਹੋਣ ਦਾ ਪਹਿਲਾਂ ਹੀ ਪਤਾ ਸੀ। ਜੀਵੀ ਦੀਆਂ ਨਜ਼ਰਾਂ ਕਿੰਨੀਆਂ ਤੇਜ਼ ਸਨ। ਉਸ ਨੇ ਮੇਰੇ ਪੇਟ ਅੰਦਰ ਬੱਚੇ ਨੂੰ ਵੇਖ ਲਿਆ ਸੀ। ਫਿਰ ਉਹੀ ਚੰਦਰੇ ਚੰਦਰੇ ਖਿਆਲ, ਕੀ ਲੋੜ ਹੈ ਜੀਵੀ ਦੀ ਦਵਾਈ ਖਾਣ ਦੀ? ਕਿਉਂ ਨਾ ਮੈਂ ਮਾਂ ਬੱਚਾ ਇਕੱਠੇ ਹੀ ਮਰੀਏ। ਮਰਨ ਦੇ ਅਨੇਕਾਂ ਢੰਗ ਮਨ ਵਿੱਚ ਆਏ। ਛੱਤ ਤੋਂ ਲਟਕਦੇ ਪੱਖੇ ਵੱਲ ਨਜ਼ਰ ਮਾਰੀ। ਫਾਹਾ ਲੈਣ ਦਾ ਖਿਆਲ ਆਇਆ। ਦਲਾਨ ਵਾਲੀ ਖੂਹੀ ਵਿੱਚ ਡੁੱਬ ਕੇ ਵੀ ਮਰਿਆ ਜਾ ਸਕਦਾ ਸੀ। ਹਵੇਲੀ ਦੀ ਸਿਖਰਲੀ ਛੱਤ ਤੋਂ ਛਾਲ ਮਾਰ ਦੇਵਾਂ। ਬਿਜਲੀ ਦਾ ਕਰੰਟ ਸੌਖਾ ਢੰਗ ਹੈ। ਚਾਕੂ ਨਾਲ ਬਾਂਹ ਦੀ ਨਾੜ ਕੱਟ ਲਵਾਂ। ਹੌਲੀ ਹੌਲੀ ਬਿਨਾਂ ਕਿਸੇ ਦਰਦ ਦੇ, ਬਿਨਾਂ ਕਿਸੇ ਤਕਲੀਫ ਖੂਨ ਵਗਦਾ ਰਹੇਗਾ ਤੇ ਜਾਨ ਨਿਕਲ ਜਾਵੇਗੀ। ਪਰ ਵੀਰ ਜੀ, ਜਾਨ ਬਹੁਤ ਪਿਆਰੀ ਹੁੰਦੀ ਹੈ। ਮਰਨ ਵਾਸਤੇ ਵੀ ਦਲੇਰੀ ਦੀ ਲੋੜ ਹੈ, ਹੌਸਲੇ ਦੀ ਲੋੜ ਹੈ। ਬੁਜ਼ਦਿਲ ਬੰਦਾ ਤਾਂ ਮਰ ਵੀ ਨਹੀਂ ਸਕਦਾ। ਬੱਚੇ ਦਾ ਮੋਹ ਜਾਗ ਪੈਂਦਾ ਹੈ। ਪਤਾ ਨਹੀਂ ਕੁੜੀ ਹੋਵੇਗੀ ਜਾਂ ਮੁੰਡਾ, ਕਿਹਦੇ ਵਰਗਾ ਹੋਵੇਗਾ। ਫੇਰ ਸੋਚਦੀ ਹਾਂ, ਕਮਲੀਏ, ਕੀ ਕਰੇਂਗੀ ਵੇਖ ਕੇ, ਉਸਨੇ ਤਾਂ ਜੰਮਦਿਆਂ ਹੀ ਮਰ ਜਾਣਾ। 5 ਮਹੀਨਿਆਂ ਦਾ ਗਰਭ ਹੈ, ਗਰਭਪਾਤ ਕਰਵਾ ਰਹੀ ਹਾਂ, ਬੱਚਾ ਤਾਂ ਮਰੇਗਾ ਹੀ। ਬੱਚਾ ਮਾਰ ਕੇ ਤੂੰ ਜਿਉਂਦੀ ਕਿਵੇਂ ਰਹੇਂਗੀ?
ਪਹਿਲਾਂ ਹੀ ਕਿਉਂ ਨਹੀਂ ਮਰ ਜਾਂਦੀ? ਦਵਾਈ ਲਗਾਤਾਰ ਖਾ ਰਹੀ ਸੀ। 7 ਦਿਨ ਪੂਰੇ ਹੋ ਗਏ। ਦਵਾਈ ਵੀ ਖਾਂਦੀ ਰਹੀ ਤੇ ਦੋ ਪੁੜਾਂ ਵਿੱਚ ਪਿਸਦੀ ਰਹੀ। ਬੱਚੇ ਦੀ ਹੱਤਿਆ ਜਾਂ ਆਤਮ ਹੱਤਿਆ, ਇੱਕ ਦੁਬਿਧਾ ਸੀ, ਕਸ਼ਮਕਸ਼ ਸੀ, ਜਿਹੜੀ ਮੈਨੂੰ ਰੂੰ ਵਾਂਗ ਪਿੰਜ ਰਹੀ ਸੀ। 7ਵੇਂ ਦਿਨ ਦਵਾਈ ਦਾ ਅਸਰ ਹੋਇਆ। ਫਰਵਰੀ ਦਾ ਅਖੀਰਲਾ ਹਫ਼ਤਾ ਸੀ। ਰਾਤ ਦੇ 11 ਕੁ ਵਜੇ ਸਨ। ਮੇਰੇ ਅੰਦਰ ਪੀੜ ਦੀਆਂ ਛੁਰੀਆਂ ਚੱਲਣ ਲੱਗ ਪਈਆਂ। ਚੀਕਾਂ ਵੀ ਨਹੀਂ ਮਾਰ ਸਕਦੀ ਸੀ। ਕਿਸੇ ਨੂੰ ਆਪਦੀ ਮਦਦ ਲਈ ਬੁਲਾ ਵੀ ਨਹੀਂ ਸਕਦੀ ਸੀ। ਇਸ ਸਮੇਂ ਕੰਮ ਆਉਣ ਵਾਲਾ ਸਮਾਨ ਮੈਂ ਜੀਵੀ ਤੋਂ ਮੰਗਵਾ ਲਿਆ ਸੀ। ਕੈਂਚੀ, ਰੂੰ, ਡਿਟੋਲ ਮੈਂ ਆਪਣੇ ਕੋਲ ਰੱਖ ਲਈ ਸੀ। ਸੰਕਟ ਦੀ ਘੜੀ ਵਿੱਚ ਮੈਂ ਇਕੱਲੀ ਆਪਣੇ ਆਪ ਨਾਲ ਜੂਝ ਰਹੀ ਸੀ। ਖਿੜਕੀਆਂ ਦਰਵਾਜ਼ੇ ਬੰਦ ਸਨ। ਲਾਈਟ ਵੀ ਬੰਦ ਕਰ ਦਿੱਤੀ ਸੀ। ਬਿਸਤਰੇ ਤੇ ਪਏ ਰਹਿਣਾ ਠੀਕ ਨਾ ਲੱਗਿਆ। ਸਾਰਾ ਬਿਸਤਰਾ ਲਹੂ ਨਾਲ ਲਿਬੜ ਜਾਣ ਦਾ ਡਰ ਸੀ। ਲਹੂ ਲਿਬੜੇ ਬਿਸਤਰੇ ਨੂੰ ਕਿੱਥੇ ਲੁਕੋਵਾਂਗੀ? ਤੇੜ ਦੇ ਕੱਪੜੇ ਵੀ ਕਿਵੇਂ ਖਰਾਬ ਕਰਦੀ? ਸਾਰੇ ਕੱਪੜੇ ਉਤਾਰ ਕੇ ਫਰਸ਼ ਉੱਪਰ ਬੈਠ ਗਈ। ਬਹੁਤਾ ਚਿਰ ਬੈਠਾ ਨਾ ਗਿਆ, ਲੇਟ ਗਈ। ਮੌਸਮ ਬਹੁਤ ਠੰਡਾ ਸੀ। ਫਰਸ਼ ਤੇ ਪੈਣਾ ਔਖਾ ਲੱਗਿਆ। ਆਪਣੀ ਬਦਕਿਸਮਤੀ ਤੇ ਰੋਣਾ ਆਇਆ। ਰਾਜਿਆਂ ਵਰਗੇ ਬਾਪ ਦੀ ਧੀ, ਪਟਿਆਲੇ ਦੇ ਰਾਈਸ ਖਾਨਦਾਨ ਦੀ ਉੱਚੀ ਹਵੇਲੀ ਵਾਲਿਆਂ ਦੀ ਨੂੰਹ ਫਰਸ਼ ਤੇ ਪਈ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਕੱਲ੍ਹ ਅਗਲੇ ਭਾਗ ਦਾ ਇੰਤਜ਼ਾਰ ਜ਼ਰੂਰ ਕਰਨਾ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਹੈ। ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਧੰਨਵਾਦ।